ਪਰ ਮਾਤਮਾ ਦੀ ਕਿਰਪਾ ਕਾਲ ਪੁਰਖ ਵੈਗਿਰੂ ਦੀ ਬਖਸ਼ਿਸ਼ ਆ ਪਰਮਿੰਦਰ ਜੀ ਮੇਰੇ ਵੱਡੇ ਭਰਾ ਆ ਆਪਾਂ ਦੋਨਾਂ ਨੇ ਇਕੱਠੇ ਵਿਧਾਨ ਸਭਾ ਚ ਡਟ ਕੇ ਸੇਵਾ ਕਰੀ ਆ ਇਹ ਲੀਡਰ ਆਫ ਦੀ ਪਾਰਟੀ ਹੁੰਦੇ ਤੇ ਮੈਂ ਵੈਸੇ ਦਾ ਸੋ ਅੱਜ ਮੇਰੀ ਚੋਣ ਮਹੀਨ ਨੂੰ ਭਗਾਣ ਮਾਤੇ ਸਾਰੇ ਜਿੰਨੇ ਵੀ ਅਹੁਦੇਦਾਰ ਤੇ ਸਾਰਿਆਂ ਦੀ ਪਟਿਆਲੇ ਚ ਡਿਊਟੀਆਂ ਲਾਈਆਂ ਔਰ ਤਨ ਮਨ ਧਨ ਦੇ ਨਾਲ ਯਾਨੀ ਸੇਵਾ ਕਰਕੇ ਗਈਆਂ ਮੈਂ ਸਮਝਦਾ ਕਿ ਇਹਨਾਂ ਦੇ ਆਣ ਨਾਲ ਪਟਿਆਲੇ ਡਿਸਟ੍ਰਿਕਟ ਚ ਬਹੁਤ ਵੱਡਾ ਬਲ ਮਿਲਿਆ ਹੈਗਾ ਆਪਾਂ ਇਸ ਹਿੱਟ ਇਨ ਸਾਰਿਆਂ ਦੇ ਸਹਿਯੋਗ ਨਾਲ ਵੱਡੇ ਮਾਰਜਨ ਨਾਲ ਜਿੱਤ ਕੇ। ਉਹ ਅੱਜ ਜਿਹੜੀ ਮੀਟਿੰਗ ਹੋਈ ਆ ਪੋਜ਼ਿਟਿਵ ਯਾਰ ਜਦ ਤਨ ਵੀ ਦੇ ਦਿਆ, ਮਨ ਵੀ ਦੇ ਦਿਆ ਔਰ ਧਨ ਵੀ ਦੇ ਦਿਆ ਮੇਰੇ ਹੱਥ 'ਚ ਨਹੀਂ ਦੇਖਿਆ ਤੁਸੀਂ। ਦਿੱਤੇ ਉੱਪਰ ਪੋਜ਼ਿਟਿਵ ਮੀਟਿੰਗ ਕਿ ਆਊਗੀ। ਮੇਰੇ ਸਾਹਮਣੇ ਆ ਕੇ ਤੋਕਾਰ ਰਹੇ ਹੋ। ਨਹੀਂ ਚਲੋ ਦੇਖੋ ਮੇਰੇ ਭਰਾ ਆ ਮੇਰੇ ਤੇ ਬਹੁਤ بڑا ਇਸ਼ਾਨ ਕਰਿਆ ਇੱਥੇ ਚੱਲ ਕੇ ਆਈਆਂ। ਸਾਰੀ ਟੀਮ ਨੂੰ ਲੈ ਕੇ ਆਏ ਆ। ਬਕਾਇਦਾ ਅੰਦਰ ਬੈਠ ਕੇ ਉਹਨਾਂ ਨੇ ਇਕੱਲੇ-ਇਕੱਲੇ ਨਾਲ ਮੀਟਿੰਗ ਕਰਕੇ ਡਿਊਟੀਆਂ ਲਾਈਆਂ। ਗੰਦੀਰ ਸਿੰਘ ਰਖੜਾ ਜੀ ਦੀ ਉਹਨਾਂ ਨੇ ਡਿਊਟੀ 90 ਚ ਲਾਈ ਆ ਬਾਕੀ ਦੇ ਸਨੌਰ ਚ ਡਿਊਟੀਆਂ ਲਾਈਆਂ ਸਾਰਿਆਂ ਨੂੰ ਇਕੱਲੇ ਇਕੱਲੇ ਨੂੰ ਪਟਿਆਲੇ ਚ ਜਿੰਨੀ ਟੀਮ ਸੀ ਸਾਰਿਆਂ ਦੀ ਡਿਊਟੀਆਂ ਲਾ ਕੇ ਉਹਨਾਂ ਤੋਂ ਰਿਪੋਰਟ ਵੀ ਉਹ ਖੁਦ ਲੈਣਗੇ ਸਾਰੇ ਪਟਿਆਲੇ ਵਾਲਾ ਵਨ ਸਾਈਡਡ ਹੈ ਬਿਲਕੁਲ ਜਿੱਤਾਂਗੇ ਕੋਈ ਮੁਕਾਬਲੇ ਵਾਲੀ ਗੱਲ ਦੇਖੋ ਅੱਛਾ ਪ੍ਰਵਿੰਦਰ ਸਿੰਘ ਢੀਂਡਾ ਸਾਹਿਬ ਪਟਿਆਏ ਆਏ ਸੀ ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਪਟਿਆਏ ਦੇ ਵਿੱਚ ਇਨਕੇ ਸ਼ਰਮਾ ਸਾਹਿਬ ਦੇ ਸੀ ਪੁਲਿਸ سپورਟ ਕਰਾਂਗੇ ਸਾਰੇ ਉਹਨਾਂ ਦੇ سپورਟਰ ਆਏ ਸੀ ਇਹਨਾਂ ਦੇ ਆਉਣ ਨਾਲ ਸਾਡੀ ਪੀਸ਼ੰਤ ਕਾਫੀ ਸਟਰੋਂਗ ਹੋ ਗਈ ਹੁਣ ਬੰਦੇ ਕੋਈ ਦੌੜ ਰਾਇਆ ਨਹੀਂ ਅਸੀਂ ਪਹਿਲਾਂ ਵੀ ਵਿਜੀ ਕੰਪੀਟੀਸ਼ਨ ਸੀ ਕਿ ਇਹਨਾਂ ਦੇ ਆਉਣ ਨਾਲ ਅਸੀਂ ਹੋਰ ਸਟਰੋਂਗ ਹੋ ਗਏ ਸੋ ਹੁਣ ਕੋਈ ਦੌੜ ਰਾਇਆ ਹੀ ਨਹੀਂ ਕਿ ਵੀ ਸ਼ੌਮ ਨਿਕਲਦਾ ਕਿਸੇ ਕੋਲ ਨਹੀਂ ਪਿੱਛੇ ਰਹਿ ਜੇ ਪਹਿਲਾਂ ਸੀਗੇ ਅੰਦਾਜ਼ ਡਾਜ ਵੀ ਸੀਗੀ ਉਹਨਾਂ ਦੀ ਪਰ ਅੱਜ ਇੱਥੇ ਆ ਕੇ ਉਹ ਡਾਜ ਕੀ ਦੂਰ ਕਰਨ ਕਰਕੇ ਆਏ ਨਾ ਆਪਣੇ ਬੰਦੇ ਨਾਲ ਲੈ ਕੇ ਆਏ ਨੇ ਸੰਧੂ ਸਾਹ ਵਾਇਸੀ ਚਾਂਤੀ ਇਸ ਵਿੱਚ ਰਖਾਇਆ ਸੀ ਹੋਰ ਵੀ ਸਾਰੇ ਜਿੰਨੇ ਇਹਨਾਂ ਦੇ ਬੰਦੇ ਨੇ ਸਾਰੇ ਨਾਲ ਲੈ ਕੇ

ਉਸ ਤੋਂ ਬਾਅਦ ਇਹ ਕਹਿੰਦਾ ਕੀ ਹੋਇਆ ਥੋੜੀ ਜਿਹੀ ਪਤਾ ਲੱਗਿਆ ਸੀ ਕਿ ਵੀ ਹਾਂ ਥੋੜੀ ਜਿਹੀ ਨਾਰਾਜ਼ਗੀ ਹੈਗੀ ਪਰ ਉਹ ਪਟਿਆਲੇ ਦੇ ਵਿੱਚ ਉਹ ਕਹਿੰਦਾ ਵੀ ਨਹੀਂ ਹੈ ਸੀਗਾ ਜੀ ਕੋਈ ਨਾਰਾਜ਼ਗੀ ਨਹੀਂ ਅਸੀਂ 100% ਇਹਨਕੇ ਸ਼ਰਮਾ ਸਾਹਿਬ ਦੇ ਨਾਲ ਸ਼ੋਮਨ ਕਲਦਰਨ ਚੱਲਾਂਗੇ ਅਰ ਜਿੰਨਾ ਥੜਾ ਜੋਰ ਹੋਊਗਾ ਅਛਾ ਉਹ ਤਾਂ ਬਦਲਾਵਾ ਸਰਾਜੀ ਕੋਈ ਗੱਲਬਾਤ ਹੋ ਗਈ ਗੱਲਬਾਤ ਤਾਂ ਕੋਈ ਰੌਾ ਹੀ ਨਹੀਂ ਸੀ ਰੌਾ ਕੋਈ ਨਹੀਂ ਸੀ ਲੱਗਦਾ ਤੇ ਅੱਛਾ ਉਹ ਸਿਰਫ ਚਾਹ ਵੀ ਨਹੀਂ ਆਈ ਜੀ ਆਪਾਂ ਇਹ ਗੱਲ ਖੇਲੀ ਵੀ ਚਾਹ ਵੀ ਨਹੀਂ ਆਈ ਉਹ ਉਹ ਕਦੇ ਮੱਕੇ ਸਟੇਟਮੈਂਟ ਦਿੱਤੀ ਨਹੀਂ ਜਦਦੇ ਵੀ ਸ਼੍ਰੋਮਣਿਕਲ ਦਾ ਜੁਆਇਨ ਕੀਤਾ ਹੈ ਪਹਿਲੇ ਦਿਨ ਨੇ ਕੋਈ ਨਾਰਾਜ਼ਗੀ ਨਹੀਂ ਪਹਿਲੇ ਦਿਨ ਹੀ ਅਸੀਂ ਜੋ ਸਟੇਟਮੈਂਟ ਦੇਤੀ ਉਹਦੇ ਤੇ ਖੜਿਆ ਤੇ ਮੁਰਕੇ ਕਿਸੇ ਵੀ ਕਦੇ ਪ੍ਰੈਸਟਿੰਗ ਨਹੀਂ ਗਿਆ ਸੀ ਲੇਕਿਨ ਲੱਗਦਾ ਤਾਂ ਪਹਿਲੇ ਕਿੱਥੇ ਲੱਗਦਾ ਨਹੀਂ ਉਹਨਾਂ ਦੀ ਚੁੱਪੀ ਸਾਜੂ ਵੀ ਸ਼ਾਇਦ ਨਾਰਾਜ਼ਗੀ ਜਿਹੜੀ ਬਿਲਕੁਲ ਚੁੱਪੀ ਰਹਿ ਰਹੇ ਮੀਨ ਜੇ ਜਿਹੜੀ ਪਾਰਟੀ ਛੱਡ ਕੇ ਗਿਆ ਉਹਦਾ ਯਾਰ ਜੇ ਉਹ ਮੀਡੀਆ ਸਾਹਮਣੇ ਸਾਰਾ ਆ ਰਿਹਾ ਜੀ ਉਹਨਾਂ ਨੇ ਜੋੜ ਲਾ ਕੇ ਨਾਰਾਜ਼ਗੀ ਵਿਚਾਰ ਕੀਤੀ ਸੀਗੀ जिद ज्वाइन किया देश दुनिया की हर खबर सबसे पहले देखने के लिए फॉलो करें दैनिक सवेरा टीवी यूट्यूब फेसबुक इंस्टाग्राम एक्स, और व्हाट्सएप चैनल आरोप